ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਸਿਲਾਈ ਕੀਤੇ ਸੂਟ ਜੀ ਇੰਟਰਲੌਕ ਕਰਦੇ ਆਂ। ਅੱਜ ਆਪਣੇ ਕੋਲ ਸੀਗਾ ਟਾਈਮ ਇੰਟਰਲੌਕ ਕਰਨ ਦਾ, ਤੇ ਅੱਜ ਮੈਂ ਕਿਹਾ ਚਲੋ ਮੈਂ ਹੀ ਇੰਟਰਲੌਕ ਕਰ ਦਿੰਨੀ ਆ ਸੂਟ। ਤੇ ਇੰਟਰਲੌਕ ਕਰਕੇ ਜੀ ਆਪਾਂ ਕਰਦੇ ਆਂ ਪ੍ਰੈਸ ਕੱਪੜੇ। ਹਾਂਜੀ, ਇਹ ਸੂਟ ਪ੍ਰੈਸ ਤਾਂ ਕਰਨ ਲੱਗੇ ਆ ਜੀ ਆਪਾਂ, ਇਹ ਦੋ ਸੂਟ ਦੇਣੇ ਆ ਆਪਾਂ। ਇਹ ਆਪਾਂ ਘੰਟੇ ਤੱਕ ਆਪਣੇ ਕਸਟਮਰ ਆਉਣ ਵਾਲੇ ਆ ਜੀ, ਆਪਾਂ ਇਹ ਸੂਟ ਅੱਜ ਉਹਨਾਂ ਨੂੰ ਦੇਣੇ ਆ, ਇਸ ਲਈ ਆਪਾਂ ਇਹ ਕੱਪੜੇ ਪ੍ਰੈਸ ਕਰਤੇ ਆ ਜੀ ਦੋ ਸੂਟ। ਤੇ ਇਹ ਦੇਖੋ ਜੀ, ਆਪਾਂ ਬਣਾਇਆ ਹੈਗਾ ਇਹ ਸੂਟ ਬਾਰਡਰ ਲਾ ਕੇ ਕੱਪੜੇ ਦਾ, ਸਲਵਾਰ ਹੈ ਇਹਦੇ ਨਾਲ ਦੀ ਜੀ। ਤੇ ਇਹ ਵਾਲਾ ਆਪਾਂ ਪਾਈਪਿੰਗ ਲਾ ਕੇ ਗੋਲਡਨ ਦੀ, ਹਾਂਜੀ, ਇਹ ਬਣਾਇਆ ਆਪਾਂ ਸੂਟ। ਇਹਦੇ ਨਾਲ ਆਪਾਂ ਬਣਾਈ ਆ ਬਾਟਮ, ਕੱਟ ਵਰਕ ਵਾਲੇ ਪੌਂਚੇ ਬਣਾਏ ਆ ਜੀ ਆਪਾਂ। ਦੇਖੋ ਕਿੰਨੇ ਸਫਾਈ ਦੇ ਨਾਲ ਕਿੰਨੇ ਸੋਹਣੇ ਲੱਗਦੇ। ਅੱਜ ਕੱਲ੍ਹ ਇਹਨਾਂ ਦਾ ਬਹੁਤ ਟਰੈਂਡ ਆ ਜੀ ਕੱਟ ਵਰਕ ਵਾਲੇ ਪੌਂਚਿਆਂ ਦਾ। ਮੂਹਰੀ ਦੇ ਵੀ ਕੱਟ ਵਰਕ ਵਾਲੇ ਪੌਂਚੇ ਇਸ ਤਰ੍ਹਾਂ, ਤੇ ਜੀ ਜਿਹੜਾ ਆਪਣਾ ਪਲਾਜੋ ਬਣਾਈਦਾ ਉਹਨਾਂ ਦੇ ਵੀ ਮੂਹਰੀ ਦੇ ਕੱਟ ਵਰਕ ਵਿੱਚ ਹੀ ਬਣਾਈਦੇ ਆ। ਅੱਜ ਕੱਲ੍ਹ ਚੱਲਦੇ ਆ ਜੀ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ। ਅੱਗੇ ਜੀ ਇਹ ਵਾਲਾ ਬਲੈਕ ਸੂਟ ਹੈ, ਇਹ ਸਿੰਪਲ ਹੀ ਆ, ਇਹ ਸਿੰਪਲ ਹੀ ਸੀਤਾ। ਤੇ ਇਹ ਵਾਲੇ ਉਹੀ ਸੂਟ ਆ ਗਏ ਦੋ ਜੀ ਆਪਾਂ ਜਿਹੜੇ ਪ੍ਰੈਸ ਕੀਤੇ, ਘੰਟੇ ਤੱਕ ਦੇਣੇ ਹੈਗੇ ਆ। ਇਹਨਾਂ ਨੂੰ ਆਪਾਂ ਪਾਈਪਿੰਗ ਲਗਾਈ ਹੈ, ਘੇਰੇ ਉੱਪਰ ਪਾਈਪਿੰਗ ਲਗਾਈ ਹੈ ਜੀ, ਚਾਕਾਂ ਤੇ ਤੇ ਬਾਹਾਂ ਤੇ, ਤੇ ਸਲਵਾਰ ਦੀ ਮੂਹਰੀ ਤੇ। ਇਹ ਦੋ ਸੂਟ ਆਪਾਂ ਤਿਆਰ ਕੀਤੇ ਆ ਜੀ, ਇੱਕੋ ਜਿਹੇ ਸੂਟ ਬਣਵਾਏ ਆ ਕਸਟਮਰਾਂ ਨੇ ਆਪਣੇ ਤੋਂ, ਸੇਮ ਹੀ ਬਣਾਏ ਆ ਜੀ ਆਪਾਂ। ਹਾਂਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਦੋ ਭੈਣਾਂ ਤੇ ਜਾਂ ਕਈ ਵਾਰੀ ਦੋ ਫਰੈਂਡਸ ਹੀ ਹੁੰਦੀਆਂ, ਉਹਨਾਂ ਨੂੰ ਐ ਹੁੰਦਾ ਵੀ ਆਪਾਂ ਇੱਕੋ ਜਿਹੇ ਸੂਟ ਸਵਾਈਏ। ਤੇ ਇਹ ਵੀ ਜੀ ਦੋ ਆਪਸ ਵਿੱਚ ਵੀ ਫਰੈਂਡ ਸੀ ਜੀ ਹੈਗੀਆਂ, ਉਹਨਾਂ ਨੇ ਕਿਹਾ ਵੀ ਅਸੀਂ ਇੱਕੋ ਜਿਹੇ ਸੂਟ ਹੀ ਸਵਾਉਣੇ ਆ। ਹੁਣ ਅੱਗੇ ਵੀ ਉਹ ਮੈਨੂੰ ਇਹੀ ਗੱਲ ਕਹਿ ਕੇ ਗਈਆਂ ਵੀ ਅਸੀਂ ਦੋ ਸੂਟ ਹੋਰ ਲੈ ਕੇ ਆਉਣੇ, ਉਹ ਵੀ ਇੱਕੋ ਜਿਹੇ ਲੈ ਕੇ ਆਉਣੇ ਆ ਤੇ ਇੱਕੋ ਜਿਹੇ ਸਵਾਉਣਗੀਆਂ। ਅੱਡੋ ਅੱਡੀ ਚੁਆਇਸ ਹੁੰਦੀ ਹੈ ਜੀ ਆਪੋ ਆਪਣੀ, ਤੇ ਪਸੰਦ ਦੀ ਗੱਲ ਹੁੰਦੀ ਹੈ। ਹਾਂਜੀ, ਤੇ ਇਹਨਾਂ ਨੇ ਸੂਟ ਇੱਕੋ ਜਿਹੇ ਸਮਾਏ ਆ ਦੋ, ਦੇਖੋ, ਤੇ ਸੇਮ ਹੀ ਆ। ਹਾਂਜੀ, ਅੱਗੇ ਵੀ ਆਪਾਂ ਇਹਨਾਂ ਦੇ ਇੱਕੋ ਜਿਹੇ ਸਿਉਣੇ ਆ, ਪਹਿਲਾਂ ਵੀ ਆਪਾਂ ਇਹਨਾਂ ਦੇ ਇੱਕੋ ਜਿਹੇ ਸਿਉਣੇ ਆ, ਕਈ ਵਾਰੀ ਇਹ ਇੱਕੋ ਜਿਹੇ ਸਮਾਉਂਦੀਆਂ ਜ਼ਿਆਦਾਤਰ ਤੇ ਇਕੱਠੀਆਂ ਹੀ ਬਣਾ ਕੇ ਲਿਆਉਂਦੀਆਂ ਇਹ। ਇਹ ਅੱਗੇ ਆਪਾਂ ਬਣਾਇਆ ਹੈਗਾ ਇਹ ਜੀ ਟੌਪ ਫਰੋਕ ਟਾਈਪ 'ਚ, ਜੀਨ ਵਗੈਰਾ 'ਚ ਪਾਉਣ ਨਾਲ। ਆ ਦੇਖੋ ਜੀ, ਇਹ ਟੌਪ ਆ ਆਪਣਾ, ਰਿਓਨ ਦੇ ਕੱਪੜੇ 'ਚ ਬਣਾਇਆ ਆਪਾਂ ਇਹ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।